ਆਹ ਦੇਖੋ ਜੀ, ਪੂਰੀ ਬੱਸ ਖਾਲੀ ਹੈ। ਪੂਰੀ ਬੱਸ ਖਾਲੀ ਹੈ ਔਰ ਜਦੋਂ ਸਟੈਂਡ ਦੇ ਉੱਤੇ, ਫਗਵਾੜੇ ਬੱਸ ਸਟੈਂਡ ਦੇ ਉੱਤੇ ਬੱਸ ਆਉਂਦੀ ਹੈ ਤਾਂ ਬੱਸ ਲੋਕਾਂ ਦੇ ਲਈ ਰੋਕਣ ਦੀ ਬਜਾਏ ਅੱਗੇ ਜਾ ਕੇ ਰੁਕ ਜਾਂਦੀ ਹੈ ਔਰ ਸਵਾਰੀਆਂ ਜਿਹੜੀਆਂ ਉਹ ਨਾ ਚੜ੍ਹਦੀਆਂ। ਜੇ ਬੱਸ ਲੋਡਿਡ ਹੈ ਤਾਂ ਕੁਝ ਗੱਲ ਸਮਝ ਵੀ ਆਉਂਦੀ ਹੈ ਵੀ ਕਿਉਂਕਿ ਬੱਸ ਵਿੱਚ ਕਾਫੀ ਸਵਾਰੀਆਂ ਬੈਠੀਆਂ ਨੇ, ਹੁਣ ਲੋਡ ਨਹੀਂ ਇੰਨਾ ਚੱਕ ਸਕਦੀ ਬੱਸ। ਪਰ ਜਿੱਥੇ ਸਵਾਰੀਆਂ ਹੀ ਹੈ ਨਹੀਂ, ਬੱਸ ਖਾਲੀ ਹੈ ਸਾਰੀ, ਤੁਸੀਂ ਦੇਖੋ। ਉਸ ਦੇ ਬਾਵਜੂਦ ਜਿਹੜੀ ਹੈ ਬੱਸ ਹੈ, ਬੱਸ ਸਟੈਂਡ ਤੇ ਰੁਕਣ ਦੇ ਬਜਾਏ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਬੱਸ ਰੋਕੀ ਜਾਂਦੀ ਹੈ ਔਰ ਖਾਲੀ ਬੱਸ ਹੈ ਜਿਹੜੀ ਹੈ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਤੱਕ ਲੈ ਕੇ ਜਾਈ ਜਾ ਰਹੀ ਹੈ। ਤੇ ਇਹ ਦੇਖੋ, ਇਹ ਸਰਕਾਰ ਦੇ ਉੱਤੇ ਬੋਝ ਨਹੀਂ, ਅਸੀਂ ਗੱਲ ਕਰਦੇ ਹਾਂ ਕਿ ਕਿਰਾਏ ਜਿਹੜੇ ਉਹ ਮਾਫ ਕਰਤੇ ਜਾਣ, ਤੇ ਕਿਉਂਕਿ ਸਰਕਾਰਾਂ ਦੇ ਉੱਤੇ ਬੋਝ ਪੈਂਦਾ ਇਹਨਾਂ ਚੀਜ਼ਾਂ ਦਾ। ਤੇ ਸਰਕਾਰ ਅਗਰ ਫੈਸਿਲਿਟੀ ਦਿੰਦੀ ਹੈ ਤੇ ਉਸ ਨੂੰ ਯੂਜ਼ ਲੋਕ ਨਹੀਂ ਕਰ ਪਾਉਂਦੇ, ਲੋਕਾਂ ਨੂੰ ਫਾਲਤੂ ਬਦਨਾਮ ਕੀਤਾ ਜਾਂਦਾ ਕਿ ਸਿਰਫ ਆਧਾਰ ਕਾਰਡ ਵਾਲੀਆਂ ਸਵਾਰੀਆਂ ਜਿਹੜੀਆਂ ਉਹ ਚੱਕੀਆਂ ਜਾਂਦੀਆਂ ਨੇ ਔਰ ਬਾਕੀ ਸਵਾਰੀਆਂ ਜਿਹੜੀਆਂ ਉਹ ਰਹਿ ਜਾਂਦੀਆਂ ਨੇ। ਪਰ ਜਿੱਥੇ ਬੱਸ ਹੀ ਨਾ ਰੋਕੀ ਜਾਵੇ ਤਾਂ ਸਵਾਰੀਆਂ ਕੀ ਚੜ੍ਹਨਗੀਆਂ? ਬੱਸ ਸਾਰੀ ਖਾਲੀ ਹੈ। ਆਹ ਦੇਖੋ ਜੀ, ਪੂਰੀ ਬੱਸ ਖਾਲੀ ਹੈ। ਪੂਰੀ ਬੱਸ ਖਾਲੀ ਹੈ ਔਰ ਜਦੋਂ ਸਟੈਂਡ ਦੇ ਉੱਤੇ, ਫਗਵਾੜੇ ਬੱਸ ਸਟੈਂਡ ਦੇ ਉੱਤੇ ਬੱਸ ਆਉਂਦੀ ਹੈ ਤਾਂ ਬੱਸ ਲੋਕਾਂ ਦੇ ਲਈ ਰੋਕਣ ਦੀ ਬਜਾਏ ਅੱਗੇ ਜਾ ਕੇ ਰੁਕ ਜਾਂਦੀ ਹੈ ਔਰ ਸਵਾਰੀਆਂ ਜਿਹੜੀਆਂ ਉਹ ਨਾ ਚੜ੍ਹਦੀਆਂ। ਜੇ ਬੱਸ ਲੋਡਿਡ ਹੈ ਤਾਂ ਕੁਝ ਗੱਲ ਸਮਝ ਵੀ ਆਉਂਦੀ ਹੈ ਵੀ ਕਿਉਂਕਿ ਬੱਸ ਵਿੱਚ ਕਾਫੀ ਸਵਾਰੀਆਂ ਬੈਠੀਆਂ ਨੇ, ਹੁਣ ਲੋਡ ਨਹੀਂ ਇੰਨਾ ਚੱਕ ਸਕਦੀ ਬੱਸ। ਪਰ ਜਿੱਥੇ ਸਵਾਰੀਆਂ ਹੀ ਹੈ ਨਹੀਂ, ਬੱਸ ਖਾਲੀ ਹੈ ਸਾਰੀ, ਤੁਸੀਂ ਦੇਖੋ। ਉਸ ਦੇ ਬਾਵਜੂਦ ਜਿਹੜੀ ਹੈ ਬੱਸ ਹੈ, ਬੱਸ ਸਟੈਂਡ ਤੇ ਰੁਕਣ ਦੇ ਬਜਾਏ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਬੱਸ ਰੋਕੀ ਜਾਂਦੀ ਹੈ ਔਰ ਖਾਲੀ ਬੱਸ ਹੈ ਜਿਹੜੀ ਹੈ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਤੱਕ ਲੈ ਕੇ ਜਾਈ ਜਾ ਰਹੀ ਹੈ। ਤੇ ਇਹ ਦੇਖੋ, ਇਹ ਸਰਕਾਰ ਦੇ ਉੱਤੇ ਬੋਝ ਨਹੀਂ, ਅਸੀਂ ਗੱਲ ਕਰਦੇ ਹਾਂ ਕਿ ਕਿਰਾਏ ਜਿਹੜੇ ਉਹ ਮਾਫ ਕਰਤੇ ਜਾਣ, ਤੇ ਕਿਉਂਕਿ ਸਰਕਾਰਾਂ ਦੇ ਉੱਤੇ ਬੋਝ ਪੈਂਦਾ ਇਹਨਾਂ ਚੀਜ਼ਾਂ ਦਾ। ਤੇ ਸਰਕਾਰ ਅਗਰ ਫੈਸਿਲਿਟੀ ਦਿੰਦੀ ਹੈ ਤੇ ਉਸ ਨੂੰ ਯੂਜ਼ ਲੋਕ ਨਹੀਂ ਕਰ ਪਾਉਂਦੇ, ਲੋਕਾਂ ਨੂੰ ਫਾਲਤੂ ਬਦਨਾਮ ਕੀਤਾ ਜਾਂਦਾ ਕਿ ਸਿਰਫ ਆਧਾਰ ਕਾਰਡ ਵਾਲੀਆਂ ਸਵਾਰੀਆਂ ਜਿਹੜੀਆਂ ਉਹ ਚੱਕੀਆਂ ਜਾਂਦੀਆਂ ਨੇ ਔਰ ਬਾਕੀ ਸਵਾਰੀਆਂ ਜਿਹੜੀਆਂ ਉਹ ਰਹਿ ਜਾਂਦੀਆਂ ਨੇ। ਪਰ ਜਿੱਥੇ ਬੱਸ ਹੀ ਨਾ ਰੋਕੀ ਜਾਵੇ ਤਾਂ ਸਵਾਰੀਆਂ ਕੀ ਚੜ੍ਹਨਗੀਆਂ? ਬੱਸ ਸਾਰੀ ਖਾਲੀ ਹੈ।